ਆ ਦਿਓ ਤੇ ਫਿਰ ਤੁਸੀਂ ਕਰਿਓ ਗੱਲ। ਉਹਨਾਂ ਦਾ ਬਿਲਕੁਲ ਪ੍ਰਬੰਧ ਹੈ ਨਹੀਂ, ਸਗੋਂ ਜੇ ਉਹਨਾਂ ਨੂੰ ਕੋਈ ਸਵਾਲ ਕਰਦਾ ਆ ਤੇ ਅੱਗੋਂ ਉਲਟ ਬੋਲਦੇ ਆ। ਆ ਸਾਡੇ ਪ੍ਰਧਾਨ ਸਾਹਿਬ ਆਪਦਾ ਦੱਸਣਗੇ ਵਿਚਾਰ ਥੋੜਾ ਜਿਹਾ। ਹਾਂਜੀ।
ਅੱਛਾ ਜੀ, ਮੈਂ ਸਾਥੀ Major Singh, state committee member, ਜਮਹੂਰੀ ਕਿਸਾਨ ਸਭਾ ਪੰਜਾਬ। ਅਸੀਂ ਅੱਜ ਛਪੰਜਾ ਮੋਰਚੇ ਤੇ ਖੜੇ ਆ। ਸਭ ਤੋਂ ਪਹਿਲਾਂ ਵਾਹਿਗੁਰੂ ਦੀ ਅਰਦਾਸ ਕਰਦੇ ਆ, ਜਿਹੜਾ ਇਲਾਕਾ ਡੁੱਬਿਆ ਉਹ ਸਾਰੇ ਤੰਦਰੁਸਤ ਰਹਿਣ, ਬੰਦੇ ਜਿੰਨੇ ਵੀ ਹੈਗੇ ਇੱਥੇ ਕੋਈ ਸੇਵਾ ਕਰ ਰਿਹਾ ਵੀ ਤੰਦਰੁਸਤ ਰਹਿਣ। ਬਹੁਤ ਲੋਕਾਂ ਦਾ ਨੁਕਸਾਨ ਹੋਇਆ। ਅਸੀਂ ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਮੂਹਰੇ, ਉਹਨਾਂ ਨੂੰ ਕੋਈ ਆਣ ਨਾ ਆਵੇ, ਕੋਈ ਤਕਲੀਫ ਨਾ ਆਵੇ। ਇੱਥੇ ਜਿਹੜਾ ਸਤਲੁਜ ਦਰਿਆ ਦੇ ਖੜੇ ਸਾਰੇ ਸਾਥੀ ਕੇਵਲ ਸਿੰਘ ਜੀ, ਜਸਵੰਤ ਸਿੰਘ ਜੀ, ਸਾਥੀ ਸਰਪੰਚ ਸਾਹਿਬ ਖੜੇ ਨਾਲ ਦੇ, ਤੇ ਚੰਦ ਜੀ ਖੜੇ ਆ, ਬਿੰਦਰ ਜੀ ਖੜੇ ਆ, ਸਾਰੇ ਸਾਥੀ ਕੰਮ ਕਰਦੇ ਆ। ਇਹਨਾਂ ਸਾਡੇ ਲੋਕਾਂ ਨੇ ਆਪ ਮਿਹਨਤ ਕੀਤੀ ਤੇ ਦਰਖਤ ਪੱਟ ਕੇ ਆਪ ਰੱਖੇ ਆ, ਢਾਹ ਲੱਗਦੀ ਰੋਕੀ ਤੋਂ, ਜਦ ਕਿ ਇਹ ਕੰਮ ਪ੍ਰਸ਼ਾਸਨ ਦਾ ਆ। ਲੋਕਾਂ ਨੇ ਪਹਿਲੋਂ ਅਕਾਲੀਆਂ ਵੋਟਾਂ ਪਾਈਆਂ, ਫਿਰ ਕਾਂਗਰਸ ਨੂੰ ਵੋਟਾਂ ਪਾਈਆਂ, ਅਖੀਰ ਉਹਨਾਂ ਕੰਮ ਨਹੀਂ ਕੀਤਾ ਤੇ ਆਮ ਪਾਰਟੀ ਵੋਟਾਂ ਪਾਈਆਂ ਵੀ ਕੰਮ ਕਰੂਗੀ। ਇਹ ਤਿੰਨ ਸਾਢੇ ਤਿੰਨ ਸਾਲ ਹੋ ਗਏ ਵੋਟਾਂ ਪਈਆਂ ਨੂੰ, ਇਹ ਸੁੱਤੀ ਪਈ ਸਰਕਾਰ। ਇਹਦਾ ਪਹਿਲ ਫਰਜ਼ ਪਹਿਲੋਂ ਬਣਦਾ ਸੀਗਾ ਫਿਰ ਪਹਿਲੋਂ ਜਾਇਜ਼ਾ ਲੈ ਕੇ ਜਿੱਥੇ ਬੰਨ੍ਹ ਦੇ ਲੋੜ ਆ, ਨੁਕਸਾਨ ਹੋਣਾ ਆ, ਉੱਥੇ ਸਪਰ ਬੰਨੇ ਜਾਣ, ਪੱਥਰ ਲਾਏ ਜਾਣ, ਪਰ ਕੋਈ ਕੰਮ ਸਰਕਾਰ ਨੇ ਕੀਤਾ ਨਹੀਂ। ਅੱਗੋਂ ਐਮਐਲਏ ਪਾਸੋਂ ਸੰਗੋ ਅਸੀਂ ਆਈਏ ਸੰਗੋਵਾਲ ਪੁਲ ਤੇ ਆ ਪਿੰਡ ਆਈ ਆ ਤੇ ਸਾਡੇ ਸਾਥੀ ਇੱਥੇ ਗਏ ਤੇ ਉਹ ਉਲਟ ਬੋਲੀ ਆ, ਪੱਗਾਂ ਦੇ ਖਿਲਾਫ ਬੋਲੀ ਆ, ਸਾਡੀ ਸਰਕਾਰ ਦੇ ਖਿਲਾਫ ਬੋਲੀ ਆ। ਅਸੀਂ ਬਖਸ਼ਣਾ ਇਹਨਾਂ ਨੂੰ? ਉਹਨੂੰ ਇਸ ਗੱਲ ਦੀ ਮਾਫੀ ਮੰਗਣੀ ਪਊਗੀ ਜੇ ਬੋਲ ਕਿੱਥੇ ਆਈ ਆ। ਇੰਨਾ ਬਕਵਾਸ ਮਾੜਾ ਕੀਤਾ, ਉਹ ਸਹਿਣ ਨਹੀਂ ਕੀਤਾ ਜਾਊਗਾ। ਅਸੀਂ ਸੰਯੁਕਤ ਕਿਸਾਨ ਮੋਰਚੇ ਨੂੰ ਬੇਨਤੀ ਕਰਦੇ ਆ, ਇੱਥੇ ਵਿਚਾਰ ਕੀਤੀ ਜਾਵੇ। ਜੋ ਐਮਐਲਏ ਬੀਬੀ ਮਾਨ ਨੇ ਕੱਲ੍ਹ ਉੱਥੇ ਕਿਹਾ ਸੰਗੋਵਾਲ ਦੇ ਵਿੱਚ, ਉਹਦਾ ਅਸੀਂ ਡਟ ਕੇ ਵਿਰੋਧ ਕਰਦੇ ਆ ਔਰ ਆਉਣ ਸਮੇਂ 'ਚ ਐਕਸ਼ਨ ਲਵਾਂਗੇ ਪੂਰਾ। ਇਹਦੀ ਮਾਫੀ ਮੰਗਾਵਾਂਗੇ ਐਮਐਲਏ ਕੋਲੋਂ। ਇਦਾਂ ਨਹੀਂ ਕਰਨੀ ਚਾਹੀਦੀ। ਹਾਲਾਤ ਬੜੇ ਮਾੜੇ ਹੋ ਗਏ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ, ਉਹ ਦੇਖੋ ਮੌਕਾ ਆਣ ਕੇ, ਉਹ ਜੇ ਦੇਖਦੇ ਆ ਕੁਝ ਕਰਦੇ ਕੋਈ ਨਹੀਂ ਯਾਰ। ਨਾ ਤੇ ਤਾਰ ਆ ਇੱਥੇ ਢਾਹ ਲੱਗੀ ਹੋਈ ਆ, ਕੋਈ ਪ੍ਰਸ਼ਾਸਨ ਦਾ ਕੰਮ ਨਹੀਂ। ਡੀਸੀ ਆ ਜਾਵੇ, ਐਮਐਲਏ ਆ ਜਾਵੇ, ਗੇੜਾ ਮਾਰਦੀ ਗੱਲਾਂ ਕਰਦੀ ਤੁਰ ਜਾਂਦੇ ਆ, ਪੁੱਠਾ ਰੌਲਾ ਪਾਉਂਦੇ ਆ। ਅਸੀਂ ਇਹ ਸਹਿਣ ਨਹੀਂ ਕਰਾਂਗੇ। ਸਾਡੇ ਲੋਕਾਂ ਦਾ ਇਹ ਗੱਲ ਕਿੰਨਾ ਆ, ਲੋਕਾਂ ਨੇ ਘਰੋਂ ਚੋਂ ਬਾਹਰ ਆ ਕੇ ਇੱਥੇ ਸਾਰਾ ਕੰਮ ਕੀਤਾ।
ਨੌਜਵਾਨਾਂ ਨੇ ਆਪ।
ਨੌਜਵਾਨ ਬੱਚੇ ਬੁੱਢੇ ਇੱਥੇ ਟਰੈਕਟਰ ਲੈ ਕੇ ਆਏ ਆ। ਸਾਡੇ ਗੁਰਿੰਦਰ ਭੱਡਾ ਜੀ, ਸਾਡੀ ਕੇਵਲ ਸਿੰਘ ਜੀ ਅਗਵਾਈ ਕਰਦੇ ਇੱਥੇ ਪੂਰੀ।